ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜੰਗ ਛੇੜੀ ਗਈ ਹੈ ਅਗੇਂਸਟ ਡਰੱਗਸ ਉਸ ਤੋਂ ਫਸਟ ਡੇ ਦੇ ਵਿੱਚ ਮੈਂ ਸਮਝਦਾ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਡਰੱਗ 카rtel ਅਸੀਂ ਬਸਟ ਕੀਤਾ ਜਿਹੜਾ ਕਿ ਕ੍ਰਾਸ ਬਾਰਡਰ ਨਾਰਕੋ 카rtel ਨੂੰ ਕਹਿ ਸਕਦੇ ਹਾਂ ਦੋ ਸਮਗਲਰ ਇੱਥੇ ਗ੍ਰਿਫਤਾਰ ਹੋਏ ਐ ਕਰਨ ਕਰਨਪਾਲ ਸਿੰਘ ਤੇ ਰਣਜੀਤ ਸਿੰਘ ਇਹ ਦੋਨੋਂ ਖੇਮ ਕਰਨ ਏਰੀਆ ਦੇ ਰਹਿਣ ਵਾਲੇ ਨੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਔਰ ਇਹਨਾਂ ਦੇ ਕੋਲੋਂ 4 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ ਇਹ ਸਾਰਾ ਨੈਟਵਰਕ ਜਿਹੜਾ ਹੈ ਇਹ ਪਾਕਿਸਤਾਨ ਬੇਸਡ ਇੱਕ ਬੜਾ ਨੋਟੋਰੀਅਸ ਸਮਗਲਰ ਹੈ ਉਹ ਚਲਾ ਰਿਹਾ ਬਾਰ ਬੈਠਾ ਔਰ ਫਿਰੋਜ਼ਪੁਰ ਸੈਕਟਰੇ ਬਾਰ-ਬਾਰ ਯੂਜ਼ ਕਰ ਰਹੇ ਹੈ ਜਿਹੜੀ ਕਨਸਾਈਨਮੈਂਟ ਡਰੋਨਸ ਰਾਹੀਂ ਪੁਸ਼ ਕਰ ਰਹੇ ਹੈ ਔਰ ਇਸ ਜਿਹੜਾ ਮੋਡਿਊਲ ਹੈ ਇਹਦੀ ਇੱਕ ਹੋਰ ਇਹਦੇ ਵਿੱਚ ਇੰਪੋਰਟੈਂਟ ਗੱਲ ਆਈ ਹੈ ਕਿ ਇਹਦੇ ਤੇ ਸਪੈਸ਼ਲ ਮਾਰਕਿੰਗਸ ਡਿਫਰੈਂਟ ਨੇ ਜਿਵੇਂ ਕਨਸਾਈਨਮੈਂਟ ਦਾ ਇੱਕ ਹਿੱਸਾ ਹੁੰਦਾ ਜੋ ਕਿ ਕ੍ਰਾਸ ਬਾਰਡਰ ਚੀਜ਼ ਨੂੰ ਹੋਰ ਟੈਸਟੀਫਾਈ ਕਰਦੀ ਹੈ ਕਿ ਬਾਹਰੋਂ ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਦੀ ਇਹ ਡਰੋਨ ਰਾਹੀਂ ਭੇਜੀ ਜਾਂਦੀ ਹੈ ਇਹਦੇ ਵਿੱਚ ਇਹਨਾਂ ਨਾਲ ਇੱਕ ਮੋਟਰਸਾਈਕਲ ਵੀ ਹੈ ਵਿਦਆਊਟ ਨੰਬਰ ਹੀਰੋ ਡਿਲਕਸ ਔਰ ਜੋ ਮੁਢਲੀ ਪੁਛਗਿੱਛ ਤੋਂ ਪਤਾ ਲੱਗਿਆ ਕਿ ਨਵੇਂ ਹੀ ਇਸ ਸਟ੍ਰੀਟ ਦੇ ਵਿੱਚ ਆਏ ਸੀ। ਪੁਰਾਣੇ ਇਹਨਾਂ ਤੇ ਕੇਸ ਕੋਈ ਨਹੀਂ ਐ। ਜੇ ਆਪਾਂ ਗੱਲ ਕਰੀਏ ਕਰਨਪਾਲ ਦੀ ਉਮਰ 37 ਸਾਲ ਹੈ। ਤੇ ਇਲੈਕਟ੍ਰੀਸ਼ੀਅਨ ਦਾ ਕੰਮ ਨਾਲ-ਨਾਲ ਕਰਦਾ ਹੈ। ਰਣਜੀਤ ਸਿੰਘ ਦੀ ਉਮਰ 36 ਸਾਲ ਹੈ। ਇਹ ਲੇਬਰ ਦਾ ਕੰਮ ਕਰਦਾ ਅਨਪੜਾ ਬਿਲਕੁਲ। ਸੋ ਜਿਹੜੀ ਇਹ ਚੋ ਮੁਢਲੀ ਗੱਲ ਸਾਹਮਣੇ ਆਉਂਦੀ ਜਿਵੇਂ ਆਪਾਂ ਬਾਰ-ਬਾਰ ਕਹਿ ਰਹੇ ਹਾਂ ਕਿ ਪੈਸੇ ਦੇ ਲਾਲਚ ਵਿੱਚੇ ਜਿਹੜੇ ਲੋਕਾਂ ਨੂੰ ਲੁਭਾ ਕੇ ਬਾਹਰ ਬੈਠੇ ਜਿਹੜੇ ਕਰਾਸ ਬਾਰਡਰ ਸਮਗਲਰਸ ਨੇ ਉਹ ਆਪਣੇ ਜਿਹੜੀ ਡਰੋਨ ਰਾਹੀਂ ਕਨਸਾਈਨਮੈਂਟਸ ਕਰਦੇ ਆ ਜਿਹਨੂੰ ਆਪਾਂ ਇਹ ਦੇਖੀਏ ਇਹ ਕਰਨਪਾਲ ਤੇ ਰਣਜੀਤ ਦਾ ਪਿੰਡ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਕੇਮ ਕਰਨ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਦੇ ਨਾਲ ਉੱਥੋਂ ਇਹਨਾਂ ਦਾ ਸੰਪਰਕ ਹੋਇਆ ਪਰ ਇਹ ਵਾਲੀ ਜਿਹੜੀ ਕਨਸਾਈਨਮੈਂਟ ਹੈ ਇਹ ਇਹਨਾਂ ਨੂੰ ਫਰੋਜ਼ਪੁਰ ਸੈਕਟਰ ਰਾਹੀਂ ਅੰਦਰ ਆਈ ਹੈ ਜੋ ਇਹਨਾਂ ਦੀ ਔਰ ਅਸੀਂ ਉਹਨੂੰ ਵੀ ਟਰੈਕ ਕਰ ਰਹੇ ਹਾਂ ਕਿ ਇਸ ਸੋਰਸਸ ਨਾਲੇ ਉਸੇ ਰੀਚ ਕਨੈਕਟ ਹੋਏ ਥੈਂਕ ਯੂ ਸਰ ਜੀ ਕਿਸੇ ਕੋਈ ਅਗੇ ਸੀ ਕੋਈ ਮੋਹਰ ਲੱਗੀ ਆ ਜਾਂ ਮਹਾਰਿਸਤਾਨ ਸਰੋਂ ਯਾਰ ਉਹਦੇ ਚ ਇਦਾਂ ਪਤਾ ਲੱਗ ਜਾਂਦਾ ਕਿਉਂਕਿ ਉਹਨਾ ਪੈਕੇਟਸ ਜਦੋਂ ਆਪਣੇ ਸੀਲ ਕਰਕੇ ਉਥੋਂ ਭੇਜਦੇ ਆ ਉਹਦੇ ਉੱਤੇ ਉਹ ਪ੍ਰਿੰਟਡ ਹੁੰਦਾ ਤੇ ਉਹ ਮਤਲਬ ਉਹਦੇ ਚ ਕਲੀਅਰ ਇਹ ਹੁੰਦਾ ਕਿ ਉਥੇ ਪੈਕਿੰਗ ਹੋਈ ਆ ਉਥੋਂ ਹੀ ਇੱਕ ਕਨਸਾਈਨਮੈਂਟ ਬਣੀ ਉੱਪਰੋਂ ਮੋਹਰਾਂ ਲੱਗੀਆਂ ਹੋਈਆਂ ਜਿਹੜੀਆਂ ਕਿ ਦਰਸਾਉਂਦੀਆਂ ਕਿ ਅਕ੍ਰੋਸ ਦੀ ਬਾਰਡਰ ਹੈ ਆਈ ਜਿਹੜੇ ਤੁਸੀਂ ਇਹ ਕੰਪੇਨ ਤੇ ਨਸ਼ੇ ਦੇ ਖਾਤਮਾ ਤੋਂ ਡਿਪਰੈਸ਼ਨ ਇਲਾਇ ਚੱਲ ਰਹੀ ਸੀ ਜਿਹੜਾ ਉਹ ਕੈਂਪੇਨ ਸ਼ੁਰੂ ਕੀਤਾ ਇਹਦੇ ਵਿੱਚ ਫਿਰ ਐਕਸਟਰਾ ਫੋਰਸ ਜਿਆ ਐਕਸਟਰਾ ਕਿਸ ਤਰ੍ਹਾਂ ਐਪੋਰਟ ਜਿਹੜੇ ਕੋਈ ਜਾਂ ਫੋਰਸ ਐਕਚੁਅਲ ਲਾਈ ਗਈ ਜਾਂ ਦਾਇਰਾ ਵਧਾਇਆ ਗਿਆ ਜੀ ਉਸ ਬਾਰੇ ਜੀ ਪਲੀਫ ਕਰਦੇ ਦੇਖੋ ਦਾਇਰਾ ਅਸੀਂ ਇਦਾਂ ਵੀ ਅਸੀਂ ਲਿਸਟ ਆਊਟ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਬੰਦੇ ਇਸ ਸਟ੍ਰੇਟ ਦੇ ਵਿੱਚ ਹੈਗੇ ਉਹਨਾਂ ਨੂੰ ਮਤਲਬ ਤਾਂ ਕਿ ਜਿਹੜਾ ਕਾਨੂੰਨ ਦੀ ਪਕੜ ਚ ਲਿਆਂਦਾ ਜਾ ਸਕੇ ਔਰ ਉਹਦੀ ਇੰਟੈਲੀਜੈਂਸ ਬੇਸ ਸਾਰਾ ਕੰਮ ਚੱਲਦਾ ਜਿਵੇਂ ਇਹ ਵਾਲਾ ਆਪਰੇਸ਼ਨ ਵੀ ਹੋਇਆ ਜਿਵੇਂ ਆਪਾਂ ਸੋਚੀਏ ਤੇ ਇਹਦੇ ਚ ਮੈਨੂੰ ਦੱਸਦੇ ਬੜਾ ਫਕਰ ਹੁੰਦਾ ਆਪਣੀ ਟੀਮ ਸਪੈਸ਼ਲੀ ਸਾਡੇ ਡੀਸੀਪੀ ਆਲਮ ਵਿਜੀਜੀ ਨਵਜੋਤ ਸਾਡੇ ਏਡੀਸੀਪੀ ਹਰਮਿੰਦਰ ਜੀ ਸਾਡੇ ਏਸੀਪੀ ਦੋਨੋਂ ਸੀਆਈਏ ਦੇ ਸਾਡੇ ਇੰਸਪੈਕਟਰ ਸਰਪੰਨ ਇੰਚਾਰਜ ਅਮੋਲਕ ਜੀ ਤੇ ਰਵੀ ਹੁਣੀ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾਂ ਅਰ ਜੇ ਆਪਾਂ ਚਾਤੀ ਮਾਰੀ ਹੈ ਫਿਕਰ 30 ਕੇਜੀ ਤੋਂ ਵੱਧ ਹੀਰੋਇਨ ਹੋ ਗਈ ਅਜ ਦੋ ਹੀ ਮਹੀਨੇ ਹੋਏ ਐ 25 ਦੇ ਵਿੱਚ ਸੋ ਔਰ ਜਿਆਦਾਤਰ ਜਿਹੜੇ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ ਮੈਨੂੰ ਬੜਾ ਫਖਰ ਹੈ ਇਹਨਾਂ ਤੇ ਔਰ ਮੈਂ ਇਹਨਾਂ ਨੂੰ ਵਧਾਈ ਵੀ ਦਿਨਾ ਇਸ ਗੱਲ ਦੀ ਔਰ ਸੂਟੇਬਲੀ ਅਸੀਂ ਰਿਵਾਰਡ ਕਰਦੇ ਰਹਿੰਨੇ ਇਹਨਾਂ ਨੂੰ ਟਾਈਮ ਟੂ ਟਾਈਮ ਵਾਟ ਆਈ ਐਮ ਵੈਲ ਸੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV